ਸੁਹਾਨਾ ਰਾਣੇ ਜੋੜਾ ਲੀਲਾ ਤੇਰਾ ਗੋੜਾ ਤੇ ਸੁਹਾਨਾ ਰਾਣੇ ਜੋੜਾ ਹੱਥ ਦੇ ਕਦੇ ਕਤਾਰ ਤੇਰੇ ਸਾਜ ਰੋਤ ਛੇ ਪਿਛੇ ਤੇ ਆ ਜੋ ਰਾਣਾ ਜੀ ਬੈਟੀ ਸੰਗਦਾ ਉਡਕਾ ਤੇਰੀ ਕਰਦੀ ਛੇਤੀ ਛੇਤੀ ਆ ਜੋ ਰਾਣਾ ਜੀ ਬੈਟੀ ਸੰਗਦਾ ਉਡਕਾ ਤੇਰੀ ਕਰਦੀ ਛੇਤੀ ਛੇਤੀ ਆ ਜੋ ਰਾਣਾ ਜੀ ਓ ਲੀਲਾ ਤੇਰਾ ਗੋੜਾ ਤੇ ਸੁਹਾਨਾ ਰਾਣੇ ਤੇ ਸੁਹਾਨਾ ਰਾਣੇ ਜੋੜਾ ਓ ਬੱਤੀ ਸੰਗ ਦਾ ਨੀ ਕਾਦੇ ਰੇ ਕਰਦੇ ਛਿਦ ਛੇਤੀ ਆਜ ਬਾਬਾ ਜੀ ਓ ਬੱਤੀ ਸੰਗ ਦਾ ਓੜੀ ਕਾਦੇ ਰੇ ਕਰਦੀ ਛਿਦ ਛੇਤੀ ਆਜ ਬਾਬਾ ਜੀ ਬੱਤੀ ਸੰਗ ਦਾ ਓੜੀ ਕਾਦੇ ਰੇ ਕਰਦੀ ਛਿਦ ਛੇਤੀ ਆਜ ਬਾਬਾ ਜੀ ਦੇ ਪਾ ਤੇਰੇ ਨੇ ਬਣਾ ਰੇ ਵੀਰ ਮੇ ਮਦੇੋ ਦਿਨ ਰਾਤ ਬੈਠੇ ਵੀਰਾ ਤੈਨੂੰ ਪੂਜਦੇ ਹੋ ਹੋ ਲੀਲੇ বিনা ਨਾ ਸਵਾਰੀ ਤੇਰੀ 사ਜਦੀ ਕੋੜੇ ਵੀਰਾ ਸਵਾਰੀ ਤੇਰੀ ਸਜਦੀ ਛੇਤੀ ਛੇਤੀ ਆਜੋ ਰਾਣਾ ਜੀ ਪੈਟੀ ਸੰਗਦਾਉਣੀ ਕਦੇ ਨਹੀਂ ਕਰਦੀ ਛੇਤੀ ਛੇਤੀ ਆਜੋ ਬਾਬਾ ਜੀ ਪੈਟੀ ਸੰਗਦਾਉਣੀ ਕਦੇ ਤੇ ਤੇਦੀ ਆ ਡੋਰਾਈ ਓ ਟਿੱਲੇ ਵਾਲਿਆਂ ਮਲਾ ਦੇ ਮੇਰੇ ਵੀਰ ਨੂੰ ਤੇਰਾ ਕਿਹੜਾ ਮੁੱਲ ਲੱਗਦਾ ਓ ਟਿੱਲੇ ਵਾਲਿਆਂ ਮਲਾ ਦੇ ਗੁੱਗੇ ਵੀਰ ਨੂੰ ਤੇਰਾ ਕਿਹੜਾ ਮੁੱਲ ਲੱਗਦਾ ਏ ਹਾਂ ਪਰਚੇ ਲੰਦਾ ਜਰਿਆ ਪੀਰ